ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਸਵੇਰੇ ਸਵੇਰੇ ਇੱਥੇ ਮੈਂ ਬਣਾ ਰਹੀ ਸੀ ਦੇਗ। ਸੋਚਿਆ ਮੈਂ ਤੁਹਾਡੇ ਨਾਲ ਅੱਜ ਇੱਕ ਬਹੁਤ ਵਧੀਆ ਕਾਰਜ ਕਰਨ ਜਾ ਰਹੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰ ਲਈਏ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਤਾਂ ਅਸੀਂ ਪਹਿਲਾਂ ਹੀ ਕਰਵਾ ਲਿਆ ਸੀਗਾ। ਓਟ ਆਸਰਾ ਲੈ ਕੇ ਫੇਰ ਹੀ ਕੰਮ ਸ਼ੁਰੂ ਕਰਦੇ ਹਾਂ ਤੇ ਆਪਣੇ ਪੈਲਸ ਦਾ ਜਿਵੇਂ ਪਹਿਲਾ ਪ੍ਰੋਗਰਾਮ ਅੱਜ। ਤੇ ਇੱਥੇ ਮੈਂ ਦੇਗ ਬਣਾ ਕੇ, ਮੈਨੂੰ ਜਗਸੀਰ ਕਹਿੰਦਾ ਮੰਮੀ ਦੇਗ ਬਣਾ ਕੇ ਤੇ ਆਪਾਂ ਪਾਠ ਕਰਕੇ ਅਰਦਾਸ ਕਰਕੇ ਫਿਰ ਪ੍ਰੋਗਰਾਮ ਸ਼ੁਰੂ ਕਰਾਂਗੇ ਦੇਗ ਵੰਡ ਕੇ। ਸੋ ਮੈਂ ਕਿਹਾ ਵੀ ਬੱਚੇ ਦੇ ਮਨ 'ਚ ਆ ਗਿਆ ਪੇਰੈਂਟਸ ਤੋਂ ਪਹਿਲਾਂ ਹੀ, ਤੇ ਚਲੋ ਬੱਚੇ ਦੀ ਜਿਹੜੀ ਆ ਮਨਸ਼ਾ ਪੂਰੀ ਕੀਤੀ ਜਾਵੇ। ਸੋ ਮੈਨੂੰ ਵੀ ਵਧੀਆ ਲੱਗਾ, ਚਲੋ ਇਹ ਚੰਗਾ ਲੱਗਦਾ ਹੈ ਕਿ ਅਸੀਂ ਜਿਵੇਂ ਬੱਚਿਆਂ ਨੂੰ ਪਰਵਰਿਸ਼ ਦੇ ਰਹੇ ਹਾਂ, ਉਹ ਫੋਲੋ ਕਰ ਰਹੇ ਆ ਕਿ ਹਰ ਇੱਕ ਕੰਮ ਵਾਹਿਗੁਰੂ ਦੇ ਓਟ ਆਸਰੇ ਨਾਲ ਸ਼ੁਰੂ ਕਰਨਾ ਹੈ। ਸੋ ਮੈਨੂੰ ਇਹ ਚੀਜ਼ ਚੰਗੀ ਲੱਗੀ ਤੇ ਮੈਂ ਦਵਾ ਦਵ ਉੱਠੀ, ਇਸ਼ਨਾਨ ਪਾਣੀ ਕੀਤਾ ਤੇ ਉੱਠ ਕੇ ਦੇਗ ਬਣਾਈ। ਹਾਲਾਂਕਿ ਮੇਰੀ ਤਬੀਅਤ ਠੀਕ ਨਹੀਂ ਸੀ, ਪਰ ਮੈਂ ਮੈਨੂੰ ਖੁਸ਼ੀ ਬਹੁਤ ਸੀ ਕਿ ਮੇਰੇ ਬੱਚੇ ਨੇ ਕੋਈ ਚੰਗਾ ਸੋਚਿਆ ਤੇ ਉਸ ਲਈ ਉਹਨੂੰ ਉਹਨੂੰ ਵੀ ਪਤਾ ਲੱਗ ਗਿਆ ਕਿ ਕੋਈ ਵੀ ਸ਼ੁਭ ਕਾਰਜ ਕਰਨ ਤੋਂ ਪਹਿਲਾਂ ਵਾਹਿਗੁਰੂ ਦਾ ਓਟ ਆਸਰਾ ਲੈਣਾ ਜ਼ਰੂਰੀ ਆ। ਕਿਉਂਕਿ ਜਦੋਂ ਅਸੀਂ ਕਰਦੇ ਹਾਂ ਹਮੇਸ਼ਾ ਹੀ ਬਾਬੇ ਸ਼ਹੀਦੀ ਜਾ ਕੇ ਕਈ ਵਾਰੀ ਬਾਬਾ ਜੀ ਤੋਂ ਅਰਦਾਸ ਕਰਾਈ ਦੀ ਆ, ਤੇ ਹੁਣ ਬਾਬਾ ਜੀ ਦੁਬਈ ਗਏ ਹੋਏ ਆ ਤੇ ਆਪਾਂ ਜਿਵੇਂ ਅਰਦਾਸ ਬੇਨਤੀ ਤਾਂ ਪੈਲਸ ਦੀ ਪਹਿਲਾਂ ਹੀ ਕਰਵਾਈ ਹੋਈ ਆ ਬਾਬਾ ਜੀ ਤੋਂ, ਤੇ ਹੁਣ ਸੋਚਿਆ ਜਿਵੇਂ ਅੱਜ ਪਹਿਲਾ ਪ੍ਰੋਗਰਾਮ ਤੇ ਬਾਬਾ ਜੀ ਦਾ ਓਟ ਆਸਰਾ ਲੈ ਲਿਆ ਜਾਵੇ। ਸੋ ਇੱਥੇ ਦੇਗ ਬਣ ਰਹੀ ਸੀ ਤੇ ਖੁਸ਼ ਜਿਹੜਾ ਉਹ ਮੈਂ ਖੁਸ਼ ਨੂੰ ਕਿਹਾ ਸੀ ਰਿਕਾਰਡ ਕਰ ਲਾ, ਕਿਉਂਕਿ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕਰਨਾ ਚਾਹੁੰਦੀ ਸੀ। ਕਿਉਂਕਿ ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰਨ ਜਾ ਰਹੇ ਹੋ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਜੇ ਆਪਾਂ ਵਾਹਿਗੁਰੂ ਦਾ ਓਟ ਆਸਰਾ ਲੈਂਦੇ ਹਾਂ ਤਾਂ ਉਹ ਆਪਣਾ ਬਹੁਤ ਰੱਖਿਆ ਕਰਦੇ ਨੇ, ਬਹੁਤ ਹੀ ਆਪਣਾ ਕੰਮ ਦੇ ਵਿੱਚ ਵਾਧਾ ਪੈਂਦਾ ਹੈ ਤੇ ਆਪਾਂ ਵੀ ਪੋਜ਼ੀਟਿਵ ਰਹਿੰਦੇ ਹਮੇਸ਼ਾ, ਕਿਸੇ ਗੱਲ ਦੀ ਡਰ, ਚਿੰਤਾ, ਭੈ ਨਹੀਂ ਰਹਿ ਜਾਂਦਾ ਤੇ ਮਨ ਵਿੱਚ ਇੱਕ ਸੰਤੁਸ਼ਟੀ ਹੁੰਦੀ ਹੈ ਕਿ ਵਾਹਿਗੁਰੂ ਜੋ ਕਰੂਗਾ ਵਧੀਆ ਕਰੂਗਾ ਤੇ ਚੰਗਾ ਹੋਊਗਾ। ਸੋ ਸਾਰਾ ਕੁਝ ਹੁੰਦਾ ਵੀ ਚੰਗਾ ਜੇ ਆਪਾਂ ਪੋਜ਼ੀਟਿਵ ਰਵਾਂਗੇ ਤੇ ਵਾਹਿਗੁਰੂ ਪੋਜ਼ੀਟਿਵ ਹੀ ਕਰੂਗਾ। ਤੇ ਇੱਥੇ ਬਹੁਤ ਹੀ ਪਿਆਰੀ ਖੁਸ਼ਬੂ ਆ ਰਹੀ ਸੀ, ਦੇਗ ਬਣ ਕੇ ਤਿਆਰ ਹੋ ਚੱਲੀ ਆ। ਸੋ ਉਸ ਤੋਂ ਬਾਅਦ ਦੇਗ ਨੂੰ ਸਜਾ ਕੇ ਅਸੀਂ ਬਾਬਾ ਜੀ ਵਾਲੇ ਅੰਦਰ ਲੈ ਕੇ ਗਏ ਤੇ ਫਿਰ ਉੱਥੇ ਬੈਠ ਕੇ ਮੈਂ ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਕੀਤਾ। ਸੋ ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਸੀ, ਇਸ ਕਰਕੇ ਫਿਰ ਸੁਖਮਨੀ ਸਾਹਿਬ ਦਾ ਪਾਠ ਮੰਮੀ ਨੇ ਕਰਕੇ ਤੇ ਅਰਦਾਸ ਬੇਨਤੀ ਉਹਨਾਂ ਨੇ ਕੀਤੀ ਤੇ ਫਿਰ ਦੇਗ ਜਿਹੜੀ ਹੈ ਵੰਡ ਕੇ ਸਾਰਿਆਂ ਨੂੰ ਖੁਸ਼ੀ ਖੁਸ਼ੀ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ।
ਤੇ ਸਾਰਾ ਸਟਾਫ ਵੀ ਬਹੁਤ ਖੁਸ਼ ਸੀ ਇਸ ਚੀਜ਼ ਦੇ ਵਿੱਚ, ਕਿਉਂਕਿ ਸਾਡੇ ਸਟਾਫ ਨੂੰ ਵੀ ਹੁੰਦਾ ਹੈ ਕਿ ਵਧੀਆ ਵਧੀਆ ਹੋਵੇ, ਕੋਈ ਪ੍ਰੋਬਲਮ ਨਾ ਆਵੇ। ਸੋ ਉਹ ਵੀ ਸਟਾਫ ਵੀ ਕਹਿੰਦੇ ਰਹਿੰਦੇ, ਸਰ ਆਪਾਂ ਇਸ ਤਰ੍ਹਾਂ ਕਰੀਏ, ਆਹ ਚੀਜ਼ ਵਧੀਆ ਹੋਵੇ, ਸੁਝਾਅ ਦਿੰਦੇ ਰਹਿੰਦੇ ਅਤੇ ਅਸੀਂ ਆਪਣੇ ਸਟਾਫ ਦੇ ਵੀ ਸੁਝਾਅ ਲੈਂਦੇ ਰਹਿੰਦੇ ਹਾਂ। ਅਤੇ ਅਸੀਂ ਹਮੇਸ਼ਾ ਉਹਨਾਂ ਨਾਲ ਰਲ ਕੇ ਚੱਲੀਦਾ ਅਤੇ ਉਹ ਸਾਨੂੰ ਬਹੁਤ ਵਧੀਆ ਕਹਿੰਦੇ, ਸਾਨੂੰ ਇਹ ਨਹੀਂ ਲੱਗਦਾ ਕਿ ਅਸੀਂ ਪੈਲਸ ਦੇ ਮਾਲਕਾਂ ਨਾਲ ਰਹਿ ਰਹੇ ਹਾਂ, ਸਾਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸਾਡੀ ਆਪਦੀ ਫੈਮਿਲੀ ਹੋਵੇ। ਅਤੇ ਬਹੁਤ ਦੇਰ ਤੋਂ ਸਾਡੇ ਨਾਲ ਜੁੜੇ ਹੋਏ ਆ, ਬਹੁਤ ਪਿਆਰ ਬਣਿਆ ਹੋਇਆ ਅਤੇ ਵਾਹਿਗੁਰੂ ਇਸੇ ਤਰ੍ਹਾਂ ਹੀ ਬਣਾਈ ਰੱਖੇ। ਅਤੇ ਇੱਥੇ ਅਰਦਾਸ ਬੇਨਤੀ ਕਰਕੇ ਪਾਠ ਕਰਨਾ ਸ਼ੁਰੂ ਕੀਤਾ ਸੀ ਮੈਂ, ਅਤੇ ਬਾਬਾ ਜੀ ਹਮੇਸ਼ਾ ਕਹਿੰਦੇ ਕਿ ਪਹਿਲਾਂ ਗੁਰੂ ਅੱਗੇ ਅਰਦਾਸ ਕਰੋ ਕਿ ਅਸੀਂ ਤੁਹਾਡੇ ਓਟ ਆਸਰਾ ਲੈ ਕੇ ਪਾਠ ਕਰਨ ਜਾ ਰਹੇ ਹਾਂ ਅਤੇ ਵਾਹਿਗੁਰੂ ਮੇਰਾ ਪਾਠ ਜਿਹੜਾ ਬਹੁਤ ਵਧੀਆ ਸੰਪੂਰਨ ਹੋ ਜਾਵੇ। ਅਤੇ ਇੱਥੇ ਮੈਂ ਪਾਠ ਕੀਤਾ ਸੀ, ਉਸ ਤੋਂ ਬਾਅਦ ਮੰਮੀ ਅਤੇ ਫਿਰ ਜਗਸੀਰ ਵੀ ਚਲਾ ਗਿਆ ਅਤੇ ਸਾਰਿਆਂ ਨੇ ਵਾਹਿਗੁਰੂ ਦਾ ਜਿਵੇਂ ਸ਼ੁਕਰਾਨਾ ਵੀ ਕਰਦੇ ਹਾਂ, ਵਾਹਿਗੁਰੂ ਤੂੰ ਸਾਨੂੰ ਫਰਸ਼ ਤੋਂ ਅਰਸ਼ਾਂ 'ਤੇ ਪਹੁੰਚਾਇਆ। ਅਤੇ ਵਾਹਿਗੁਰੂ ਬਹੁਤ ਕੁਛ ਦਿੰਦਾ, ਬਸ ਮਿਹਨਤ ਕਰਦੇ ਜਾਓ ਅਤੇ ਉਹਦਾ ਓਟ ਆਸਰਾ ਲੈਂਦੇ ਜਾਓ ਅਤੇ ਕੰਮ ਅਪ ਤੁਹਾਡੇ ਆਪੋ ਆਪ ਆਪ ਹੀ ਹੁੰਦੇ ਜਾਣਗੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿੱਧਰੋਂ ਪੈਸਾ ਆ ਰਿਹਾ, ਕਿੱਧਰੋਂ ਜਾ ਰਿਹਾ, ਕਿੱਧਰ ਤੁਹਾਨੂੰ ਇੱਜ਼ਤ ਮਾਣ ਮਿਲ ਰਿਹਾ, ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ। ਸੋ ਵਾਹਿਗੁਰੂ ਜੀ ਦਾ ਸਦਕਾ ਹੀ ਹੁੰਦਾ ਸਾਰਾ ਕੁਝ, ਅਤੇ ਬਸ ਉਹਦਾ ਓਟ ਆਸਰਾ ਲੈਣਾ ਕਦੇ ਨਾ ਭੁੱਲੀਏ ਆਪਾਂ। ਬਾਕੀ ਜੇ ਆਪਾਂ ਇੱਕ ਆਪ ਚੰਗੇ ਇਨਸਾਨ ਬਣਾਂਗੇ ਤਾਂ ਆਪਣੇ ਬੱਚੇ ਵੀ ਆਪਾਂ ਨੂੰ ਵੇਖ ਵੇਖ ਕੇ ਉਸੇ ਤਰ੍ਹਾਂ ਹੀ ਆਪਾਂ ਨੂੰ ਫੋਲੋ ਕਰਨਗੇ ਅਤੇ ਉਹੀ ਚੀਜ਼ ਬਣਨ ਦੀ ਕੋਸ਼ਿਸ਼ ਕਰਨਗੇ ਅਤੇ ਵਾਹਿਗੁਰੂ ਦਾ ਓਟ ਆਸਰਾ ਲੈਣਗੇ। ਅਤੇ ਸ਼ੁਕਰਾਨਾ ਜ਼ਰੂਰ ਕਰੀਏ। ਕਦੇ ਜੋ ਸੋਚਿਆ ਨਹੀਂ ਹੁੰਦਾ ਉਹ ਵਾਹਿਗੁਰੂ ਆਪਣੇ ਤੋਂ ਸੇਵਾ ਲੈ ਲੈਂਦਾ ਹੈ। ਸੋ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ, ਬਸ ਨੀਤ ਸਾਫ਼ ਰੱਖੋ ਕਿ ਸਭ ਦਾ ਭਲਾ ਮੰਨੋ, ਮੰਗੋ ਵਾਹਿਗੁਰੂ ਤੋਂ ਅਤੇ ਰੱਬ ਆਪਾਂ ਨੂੰ ਬਹੁਤ ਕੁਛ ਦਿੰਦਾ ਹੈ। ਅਤੇ ਇੱਥੇ ਸਾਈਡ 'ਤੇ ਤੁਸੀਂ ਕਹਿਣਾ ਬਾਬਾ ਜੀ ਵਾਲੇ ਅੰਦਰ ਪਤਾ ਨਹੀਂ ਇੰਨਾ ਕੁਛ ਕੀ ਰੱਖਿਆ। ਇਹ ਸਿਰਫ ਜਿਹੜੇ ਨਵੇਂ ਫਲਾਵਰ ਲੈ ਕੇ ਆਏ ਸੀਗੇ, ਆਪਾਂ ਡੈਕੋਰੇਸ਼ਨ ਕਰਨੀ ਹੈ, ਉਹ ਬਾਬਾ ਜੀ ਦੇ ਕਮਰੇ 'ਚ ਰੱਖੇ ਸੀ, ਉਹ ਸੁੱਚੇ ਆ। ਸੋ ਅਸੀਂ ਸੋਚਿਆ ਚਲੋ ਬਾਬਾ ਜੀ ਦੇ ਅੰਦਰ ਪਹਿਲਾਂ ਸ਼ੁਰੂਆਤ ਕੀਤੀ ਜਾਵੇ, ਉੱਥੇ ਰੱਖੇ ਜਾਣ। ਅਤੇ ਇੱਥੇ ਮੰਮੀ ਸੁਖਮਨੀ ਸਾਹਿਬ ਦਾ ਪਾਠ ਕਰ ਰਹੇ ਸੀ ਅਤੇ ਮੈਂ ਇੱਥੇ ਕਲਿੱਪਸ ਲਈਆਂ ਸੀ। ਸੋ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਆਪਾਂ ਇਹ ਚੀਜ਼ਾਂ ਸਾਂਝੀਆਂ ਕਰਨੀਆਂ, ਕੋਈ ਚੰਗਾ ਸਾਂਝਾ ਕੀਤਾ ਜਾਵੇ, ਕੋਈ ਬੱਚਾ ਵੇਖ ਕੇ ਪ੍ਰਭਾਵਿਤ ਹੋ ਜਾਂਦਾ, ਜਿਵੇਂ ਕਿ ਮੇਰੇ ਬੱਚੇ ਜਿਵੇਂ ਕੁਛ ਅਸੀਂ ਕਰਦੇ ਹਾਂ, ਉਹ ਕੁਛ ਬੱਚੇ ਕਰਦੇ ਆ, ਸੋ ਵਧੀਆ ਲੱਗਦਾ। ਅਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹੀ ਕੁਝ ਸਿਖਾਇਆ ਕਰੋ। ਅਤੇ ਇੱਥੇ ਮੈਂ ਜਗਸੀਰ ਨੂੰ ਦੇਗ ਫੜਾ ਰਹੀ ਸੀਗੀ ਅਤੇ ਜਗਸੀਰ ਨੇ ਮੈਨੂੰ ਉਸਦਾ ਉੱਪਰਲਾ ਜਿਹੜਾ ਜੋ ਮੈਂ ਰੁਮਾਲ ਪਾਇਆ ਸੀ ਉਹ ਮੈਨੂੰ ਫੜਾਤਾ ਅਤੇ ਕਹਿੰਦਾ ਚਲੋ ਮੈਂ ਦੇਗ ਵੰਡ ਦਿੰਦਾ। ਅਤੇ ਇੱਥੇ ਮੈਂ ਥੋੜ੍ਹਾ ਜਿਹਾ ਸ਼ੂਟ ਲਿਆ ਸੀ। ਇੱਥੇ ਜਿਹੜੇ ਆਪਾਂ ਡੈਕੋਰੇਸ਼ਨ ਕਰ ਰਹੇ ਸੀ, ਆਪਣੇ ਬੰਦੇ ਸੈਟਿੰਗ ਕਰ ਰਹੇ ਸੀ, ਅਤੇ ਦੇਖੋ ਕਿੰਨੀ ਆਪਣੇ 'ਚ ਸਮਝ ਹੁੰਦੀ ਆ, ਉਹਨਾਂ ਨੇ ਸਿਰ ਨਹੀਂ ਸੀ ਢੱਕਿਆ ਅਤੇ ਸਿਰ ਢੱਕ ਕੇ ਅਤੇ ਦੇਗ ਲਈ ਅਤੇ ਨਾਲ ਹੀ ਉਹਨਾਂ ਨੇ ਬਹੁਤ ਅਸੀਸਾਂ ਵੀ ਦਿੱਤੀਆਂ। ਵੀਡੀਓ ਰਿਕਾਰਡਿੰਗ ਤਾਂ ਕੀਤੀ ਸੀ ਪਰ ਉਹ ਪ੍ਰੋਪਰ ਨਹੀਂ ਸੀ ਆਵਾਜ਼ ਆ ਰਹੀ, ਇਸ ਕਰਕੇ ਮੈਂ ਵਾਇਸ ਓਵਰ ਕਰਤਾ। ਅਤੇ ਉਹਨਾਂ ਨੇ ਬੜੀਆਂ ਅਸੀਸਾਂ ਦਿੱਤੀਆਂ ਕਿ ਆਪਣਾ ਕਾਰੋਬਾਰ ਕਾਫੀ ਚੱਲੇ ਅਤੇ ਚਲੋ ਵਾਹਿਗੁਰੂ ਅੱਗੇ ਅਸੀਂ ਵੀ ਅਰਦਾਸ ਕਰਦੇ ਹਾਂ, ਕਾਰੋਬਾਰ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਤਾਂ ਜੋ ਅਸੀਂ ਵੀ ਕਮਾ ਸਕੀਏ ਤੇ ਇਹ ਸਾਰੇ ਜਿੰਨੇ ਵੀ ਵਰਕਰ ਆਪਣੇ ਇੱਥੇ ਕੰਮ ਕਰਦੇ ਆ, ਉਹਨਾਂ ਦੇ ਘਰਾਂ ਦਾ ਵੀ ਰੋਟੀ ਪਾਣੀ ਚੱਲਦਾ ਰਹੇ ਤੇ ਨਾਲ ਸਾਡਾ ਵੀ ਦਾਣਾ ਪਾਣੀ ਚੱਲਦਾ ਰਹੇ, ਰੋਟੀ ਪਾਣੀ। ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਰਾ ਕੁਝ ਮੈਨੇਜ ਹੁੰਦਾ ਹੈ, ਇਕੱਲਾ ਤਾਂ ਕੋਈ ਵੀ ਨਹੀਂ ਵੱਡਾ ਹੁੰਦਾ। ਸੋ ਇਸੇ ਤਰ੍ਹਾਂ ਦੇਖੋ ਆਪਣਾ ਪ੍ਰੋਗਰਾਮ ਦਾ ਮੈਨੇਜਮੈਂਟ।
ਇੱਧਰ ਵੇਖੋ YouTube family, ਆਪਣਾ ਅੱਜ ਪੈਲਸ ਪੂਰਾ ਵਹੁਟੀ ਵਾਂਗੂ ਸਜਿਆ ਹੋਇਆ ਹੈ। ਤੇ ਉਹ ਵੇਖੋ ਸਾਰੇ ਸ਼ੂਟ ਕਰੀ ਜਾਂਦੇ, ਆਪਦਾ ਆਪਦਾ ਇੰਜੋਏ ਕਰਦੇ ਪਏ ਨੇ। ਇੱਧਰ ਵੇਖੋ ਕਿੰਨੀਆਂ ਆਵਾਜ਼ਾਂ ਆਉਂਦੀਆਂ ਪਈਆਂ ਅੱਜ ਤਾਂ। ਉਹ ਵਿੱਚ ਬੈਠੇ ਹੋਏ ਸਾਰੇ ਚਾਹ ਚੂ ਪੀਂਦੇ ਪਏ। ਇੱਧਰ ਵੇਖੋ ਕੈਮਰੇ ਵਿੱਚ ਅਸੀਂ ਵੇਖਦੇ ਪਏ ਆ, ਸਾਰੀਆਂ ਤਿਆਰੀਆਂ ਹੋ ਗਈਆਂ ਨੇ, ਮਠਿਆਈਆਂ ਲੱਗ ਗਈਆਂ ਨੇ। ਉਧਰ ਵੇਖੋ ਸਾਰੇ।
ਨੀਂਦ ਨਾ ਪਾ ਤੂੰ।
ਨੀਂਦ ਤਾਂ ਪਾਉਂਗੀ, ਅੱਜ ਮੇਰੀ ਡਿੱਗਣ ਦੀ ਆ ਨੀਤ ਤੇ ਪਕੌੜੇ ਵੇਖ ਕੇ ਡਿੱਗਣੀ ਤਾਂ ਚਾਹੀਦੀ ਏ। ਆਪਣੇ ਪੈਲਸ 'ਚ ਅੱਜ ਵਿਆਹ ਏ ਤੇ ਇੱਧਰ ਵੇਖੋ ਸਾਰੇ ਪਾਸੇ ਤਿਆਰੀਆਂ ਤਿਉਰੀਆਂ ਹੋਈ ਜਾਂਦੀਆਂ ਨੇ। ਆਵੇ ਸਾਰੇ ਘਰ ਦੇ ਵੀ ਪਹੁੰਚ ਗਏ ਨੇ। ਆਪਣੇ ਖੁਸ਼ ਵੀਰ ਜੀ ਤਿਆਰ ਹੋ ਨੇ ਹੋ ਰਹੇ ਨੇ। ਇੱਧਰ ਵੇਖੋ ਪੱਗ ਬੰਨ੍ਹਦੇ ਪਏ ਨੇ। ਤੇ ਵੀਰ ਜੀ ਤੁਸੀਂ ਵੀ ਜਾਣਾ ਵਿਆਹ ਤੇ?
ਨਹੀਂ ਨਹੀਂ, ਮੈਂ ਸਰਸੇ ਵਾਲੇ ਦੇ ਸ਼ੋਅ ਤੇ ਚੱਲਿਆ।
ਅੱਛਾ ਠੀਕ ਹੈ, ਇੰਨੀ ਦੂਰ ਆਪਣੇ ਪੈਲਸ 'ਚ ਅੱਜ ਵਿਆਹ ਹੈ ਤੇ ਤੂੰ ਸਰਸੇ ਵਾਲੇ ਦੇ ਸ਼ੋਅ ਤੇ ਚੱਲਿਆ।
ਹੂੰ। ਉਹਨਾਂ ਦਾ ਫੈਨ ਬੜਾ ਤਗੜਾ ਨਾ।
ਅੱਛਾ, ਬਹੁਤ ਤਕੜਾ ਫੈਨ ਹੈ ਤੂੰ ਉਹਦਾ, ਠੀਕ ਹੈ, ਤਾਂ ਹੀ ਲਾਲ ਪੱਗ ਬੰਨ੍ਹ ਕੇ ਚੱਲਿਆ ਨਾ ਅੱਜ।
ਹੂੰ।
ਠੀਕ ਆ, ਮੁੰਡਾ ਹੋਈ ਜਾਂਦਾ।
ਪਹਿਲੀ ਗੱਲ ਲਾਲ ਨਹੀਂ ਗੀ।
ਸਰਸੇ ਵਾਲਾ ਤਾਂ ਜੁੱਤੀਆਂ ਤੋਂ ਬਚ ਗਿਆ, ਨਹੀਂ ਬਚਣਾ ਨਹੀਂ।
ਇਹ ਲਾਲ ਨਹੀਂ ਗੀ, ਵੇਖ ਲਓ ਕਾਮਨ ਸੈਂਸ ਵੇਖ ਲਓ ਗਾਇਜ਼ ਦੀ ਲਾਲ ਪੱਗ।
ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਕੀ ਕਹਿੰਦੇ ਪਏ ਸੀ?
ਬਸ ਸਰਸੇ ਵਾਲਾ ਤਾਂ ਜੁੱਤੀਆਂ ਤੋਂ ਬਚ ਗਿਆ, ਇਹ ਨਹੀਂ ਬਚਦਾ।
ਤੁਸੀਂ ਕੀ ਅੱਜ ਕਰਦੇ ਪਏ? ਪਹਿਲਾਂ ਮੈਨੂੰ ਤੁਸੀਂ ਵਿਖਾਓ।
ਮੈਂ ਅੱਜ ਡੇਢ ਦੜਈਆ
ਕਿਉਂ, ਕੀ ਹੋਇਆ?
ਥੋੜਾ ਜਿਹਾ ਨਾ ਕੱਪੜਾ ਖਿੱਚਿਆ ਗਿਆ ਸੀਗਾ, ਇਹ ਤੇ ਫਰੇਮ ਨਹੀਂ ਸੀ ਲੱਗਾ।
ਅੱਛਾ
ਹੁਣ ਮੇਰਾ ਇਰਾਦਾ ਪੇਸਟਿੰਗ ਪੇਪਰ ਲਾ ਕੇ ਨਾ ਫੇਰ ਕਢਾਈ ਕਰਦੇ ਆ।
ਹਾਂਜੀ ਠੀਕ ਆ।
ਹੂੰ।
ਤੇ ਤੁਸੀਂ ਅੱਜ ਵਿਆਹ ਤੇ ਨਹੀਂ ਜਾਣਾ ਫਿਰ?
ਵਿਆਹ ਤੇ ਨਹੀਂ ਜਾਣਾ, ਵਿਆਹ ਦੀਆਂ ਤਿਆਰੀਆਂ ਕਰਤੀਆਂ।
ਠੀਕ ਆ, ਤੁਸੀਂ ਫਿਰ ਕਦੋਂ ਜਾਣਾ ਵਿਆਹ ਤੇ?
ਤੇ ਅਸੀਂ ਇੱਥੇ ਹੀ ਰਵਾਂਗੇ YouTube family. ਤੇ ਬਾਕੀ ਸਵੇਰੇ ਉੱਠ ਕੇ ਦੇ ਇਸ਼ਨਾਨ ਪਾਣੀ ਕਰਕੇ, ਦੇਗ ਬਣਾ ਕੇ, ਪਾਠ ਕਰਕੇ, ਅਰਦਾਸ ਕਰਕੇ ਦੇਗ ਵੰਡੀ। ਅੱਜ ਦਾ ਸਾਰਾ ਵਲੌਗ ਉਸੇ ਬੇਸ ਤੇ ਹੀ ਆ ਜ਼ਿਆਦਾ, ਤੇ ਆਹ ਥੋੜੀਆਂ ਜਿਹੀਆਂ ਕਲਿੱਪਸ ਹੋਣ ਕਿਉਂਕਿ ਸਾਰਾ ਕਵਰਡ ਆ ਤੇ ਅਸੀਂ ਅੰਦਰ ਦੀ ਉੱਤੋਂ ਤਾਂ ਲੈ ਨਹੀਂ ਸਕਦੇ ਵਲੌਗਿੰਗ। ਤੇ ਜੇ ਖੁਸ਼ ਆਖੇ ਲੱਗ ਗਿਆ ਤੇ ਕੱਲ੍ਹ ਵਾਲੇ ਵਲੌਗ 'ਚ ਕੋਈ ਜੇ ਨੇ ਬਣਾ ਦਿੱਤਾ ਸਾਨੂੰ ਤੇ ਕੱਲ੍ਹ ਵਾਲੇ ਵਲੌਗ 'ਚ ਪਾ ਦਾਂਗੇ ਤੇ ਰੌਣਕਾਂ ਸ਼ੌਣਕਾਂ ਵਿਆਹ ਦੀਆਂ। ਬਾਕੀ ਅੱਜ ਅਸੀਂ ਉੱਪਰੋਂ ਉੱਪਰੋਂ ਇੰਨਾ ਹੀ ਸ਼ੂਟ ਕਰ ਸਕੇ ਆ ਤੇ ਵਧੀਆ ਲੱਗੇ ਸਾਡਾ ਅੱਜ ਦਾ ਜਿਹੜਾ ਸ਼ੁਰੂਆਤ ਆ, ਤੁਹਾਨੂੰ ਕਿ ਜਿਹੜੇ ਜਿਹੜੇ ਤਰੀਕੇ ਨਾਲ ਅਸੀਂ ਕੀਤੀ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਜੇ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਜਲਦੀ ਤੋਂ ਜਲਦੀ ਜਿਹੜੇ ਭੈਣ ਭਰਾ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਦਬਾ ਦਿਓ। ਬੈਲ ਆਈਕਨ ਦਬਾਓਗੇ ਤਾਂ ਹੀ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਣਗੇ। ਸੋ ਜੇ ਤੁਸੀਂ ਬੈਲ ਆਈਕਨ ਨਹੀਂ ਦਬਾਇਆ ਤੇ ਜਲਦੀ ਤੋਂ ਜਲਦੀ ਜਾਓ, YouTube ਖੋਲੋ ਤੇ ਬੈਲ ਆਈਕਨ ਦਬਾਓ। ਬਾਕੀ ਹੁਣ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ, ਤਦ ਤੱਕ ਲਈ ਬਾਏ।